ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਸੰਗਤ ਜੀ, ਆਪਾਂ ਸਾਰਿਆਂ ਨੇ ਗੁਰੂ ਪਾਤਸ਼ਾਹ ਕਲਗੀਧਰ ਪਿਤਾ ਜੀ ਦੁਆਰਾ ਔਰੰਗਜ਼ੇਬ ਨੂੰ ਲਿਖਿਆ ਹੋਇਆ ਜ਼ਫ਼ਰਨਾਮਾ, ਜੋ ਭਾਈ ਮਹਿਲ ਸਿੰਘ ਹੁਣਾਂ ਨੇ ਬਹੁਤ ਹੀ ਬਾਖੂਬੀ ਨਾਲ ਗਾਇਆ ਹੈ, ਜੋ ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਜ਼ਫ਼ਰਨਾਮੇ ਵਿੱਚ ਫਾਰਸੀ ਸ਼ਬਦ ਆਉਂਦੇ ਨੇ। ਆਜੋ ਆਪਾਂ ਇਹਨਾਂ ਸ਼ਬਦਾਂ ਨੂੰ ਵਿਸਤਾਰ ਪੂਰਵਕ ਜਾਣੀਏ। ਪੁਲੰਦਾ, ਸਫ਼ੇ ਜਾਂ ਵਰਕਿਆਂ ਦਾ ਸਮੂਹ। ਪੁਰਫਰੇਬ, ਧੋਖੇ ਨਾਲ ਭਰਿਆ। ਸਿਤਮਗਰ, ਜ਼ੁਲਮ ਕਰਨ ਵਾਲਾ। ਤਸਵੀਹ, ਮਾਲਾ। ਡੰਡੌਤ, ਢਿੱਡ ਭਾਰ ਲੰਮੇ ਪੈ ਕੇ ਨਮਸਕਾਰ ਕਰਨੀ। ਸਲਤਨਤ, ਰਾਜ। ਲਿੱਦੜਾ, ਡਰਪੋਕਾ। ਗੁਫ਼ਤਗੂ, ਵਾਰਤਾਲਾਪ, ਗੱਲਬਾਤ। ਜੰਗਜੂ। ਹਸ਼ਰਾਂ, ਆਂਤਾ। ਪਾਜ, ਭੇਦ। ਨਾਹਰ ਖਾਂ, ਨਵਾਬ ਮਲੇਰਕੋਟਲਾ ਦਾ ਭਰਾ ਨਾਹਰ ਖਾਂ ਚਮਕੌਰ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰਿਆ ਗਿਆ ਸੀ। ਮਰਦੂਦ ਖਵਾਜਾ। ਮਰਦੂਦ ਕੰਧ ਓਹਲੇ ਛੁਪ ਕੇ ਬਚਿਆ। ਸਤਿਗੁਰੂ ਜੀ ਨੇ ਲਿਖਿਆ ਹੈ ਕਿ ਅਫ਼ਸੋਸ, ਜੇਕਰ ਉਹ ਸਾਹਮਣੇ ਆ ਜਾਂਦਾ ਤਾਂ ਇੱਕ ਤੀਰ ਉਸ ਨੂੰ ਵੀ ਬਖਸ਼ ਦਿੰਦਾ। ਨਮਰੂਦ, ਇੱਕ ਅਭਿਮਾਨੀ ਪੈਗੰਬਰ ਦੇ ਵਚਨਾਂ ਤੇ ਨਿਸ਼ਚੈ ਨਹੀਂ ਕੀਤਾ ਅਤੇ ਉਸਦੀ ਹਕੂਮਤ ਸਮੇਂ ਇਬਰਾਹੀਮ ਅੱਗ ਵਿੱਚ ਪਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।